ਡੂਰਿੰਗ ਦਿਸ ਮੰਥ ਔਨ 8th ਆਫ ਦਿਸ ਮੰਥ ਸਾਨੂੰ ਇੱਕ ਇਤਲਾ ਮਿਲੀ ਸੀਗੀ ਜਿਹਦੇ ਵਿੱਚ ਮਿਸਟਰ ਸਤਪਾਲ ਮੋੜ ਨੂੰ ਇੰਟਰਨੈਸ਼ਨਲ ਕਾਲਸ ਆਈ ਸੀਗੀ ਉਹਨਾਂ ਦੇ ਫੋਨ WhatsApp ਤੇ ਤੇ ਉਹਦੇ ਤਹਿਤ ਅਸੀਂ ਇੱਕ ਐਫ ਆਈ ਲਾਂਚ ਕੀਤੀ ਤਪਾ ਥਾਣੇ ਦੇ ਵਿੱਚ ਅੰਡਰ ਦੀ ਰੈਲੇਵੈਂਟ ਸੈਕਸ਼ਨਸ ਤੇ ਐਕਸਟੋਰਸ਼ਨ ਦੀ ਕਾਲ ਆਈ ਸੀਗੀ 50 ਲੱਖ ਦੀ ਫਿਰੋਤੀ ਦੀ ਮੰਗ ਉਹਨਾਂ ਤੋਂ ਕੀਤੀ ਗਈ ਸੀਗੀ ਉਹਦੇ ਵਿੱਚ ਸਾਡੀ ਟੀਮਸ ਅੰਡਰ ਦੀ ਸੁਪਰਵੀਜ਼ਨ ਆਫ ਐਸਪੀਡੀ ਸੰਦੀਪ ਮੰਡ ਜੀ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ ਡੀਐਸਪੀ ਤਪਾ ਮਾਨਵਜੀਤ ਸਿੰਘ ਇਨਚਾਰਜ ਸੀ ਇਹਏ ਬਲਜੀਤ ਸਿੰਘ ਐਸਐਚਓ ਸੈਣਾ ਜਗਜੀਤ ਸਿੰਘ ਜੀ ਐਂਡ ਐਸਐਚਓ ਤਪਾ ਉਹਨਾਂ ਦੀ ਸਾਰੀ ਟੀਮਸ ਐਂਡ ਵਿਦ ਆਰ ਟੈਕਨੀਕਲ ਐਂਡ ਸਾਈਬਰ ਦੀ ਜੋ ਸਾਡੀ ਟੀਮਸ ਹੈ ਉਹ ਲੱਗੀ ਸੀ ਤੇ ਬਰਨਾਲਾ ਪੁਲਿਸ ਨੂੰ ਅੱਛੀ ਉਪਲਬਧੀ ਮਿਲੀ ਇਸੇ ਮਹੀਨੇ ਦੇ ਵਿੱਚ ਵਿੱਚ ਅਸੀਂ ਵਿਦਨ 20 ਡੇਜ਼ ਅਰਾਊਂਡ ਅਸੀਂ ਇਹ ਟ੍ਰੇਸ ਕਰ ਲਿਆ ਹੈਗਾ ਸਾਰਾ ਕੁਝ ਇਹਦੇ ਵਿੱਚ ਅਸੀਂ ਪਹਿਲਾਂ 3 ਬੰਦੇ ਫੜੇ ਸੀ ਗੁਰਦੀਪ ਸਿੰਘ ਨਿਰਮਲ ਸਿੰਘ ਗੁਰਤੇਜ ਇਹ ਤਿੰਨੋਂ ਹੀ ਮੋੜ ਜਿੱਥੋਂ ਦੇ ਜਿਸ ਪਿੰਡ ਦੇ ਉਹ ਰਹਿਣਾ ਨੇ ਜਿਨ੍ਹਾਂ ਨੂੰ ਥ੍ਰੈਟ ਕੋਲ ਜੋ ਵਿਕਟਮ ਹੈਗੇ ਉਹਦੇ ਹੀ ਪਿੰਡ ਦੇ ਰਹਿਣਾ ਨੇ ਇਹਦੇ ਵਿੱਚ ਜਿਹੜਾ ਗੁਰਦੀਪ ਸਿੰਘ ਹੈ ਉਹਦੇ ਤੇ ਇੱਕ ਪਰਚਾ ਤੇ ਗੁਰਤੇਜ ਤੇ ਪਹਿਲਾਂ ਦੋ ਪਰਚੇ ਦਰਜ ਨੇ ਇਹਨਾਂ ਦੇ ਕ੍ਰਿਮੀਨਲ ਪਾਸਟ ਹੈਗਾ ਇਹਨਾਂ ਨੂੰ ਅਸੀਂ ਹਿਰਾਸਤ ਚ ਲਿਆ ਤੇ ਅੱਗੇ ਜਦੋਂ ਲੀਡਸ ਮਿਲੀ ਸਾਨੂੰ ਤੇ ਅਸੀਂ ਦੋ ਬੰਦੇ ਹੋਰ ਅਰੈਸਟ ਕੀਤੇ ਜੋ ਕਿ ਮੌਕੇ ਦੇ ਰਹਿਣਾ ਨੇ ਜਗਸੀਰ ਸਿੰਘ ਤੇ ਗੁਰਵੀਰ ਸਿੰਘ ਉਹ ਤੋਂ ਘਾ ਜਦੋਂ ਅਸੀਂ ਇਹਨਾਂ ਦੀ ਇੰਟਰੋਗੇਸ਼ਨ ਕੀਤੀ ਤੇ ਸਾਨੂੰ ਬਹੁਤ ਰਿਵਿਲੇਸ਼ਨਸ ਮਿਲੇ ਕਿ ਭਈ ਜਿਹੜਾ ਕਿ ਨੈਟਵਰਕ ਹੈਗਾ ਉਹਦੇ ਵਿੱਚ ਕੁਝ ਬੰਦੇ ਜੋ ਜੇਲ੍ਹ ਦੇ ਵਿੱਚ ਲੌਂਚਡ ਐ ਅਲੱਗ-ਅਲੱਗ ਜੇਲਾਂ ਦੇ ਵਿੱਚ ਉੱਥੋਂ ਵੀ ਇਹਨਾਂ ਨੂੰ ਇਹਨਾਂ ਦੇ ਕਨੈਕਸ਼ਨਸ ਦੇ ਵਿੱਚ ਸੀਗੇ ਜੋ ਕਿ ਇਸ ਕੇਸ ਦੇ ਵਿੱਚ ਇਨਵੋਲਵ ਹੋ ਸਕਦੇ ਹਨ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਆਏ ਤੇ ਫਿਰ ਜੋ ਹਾਲ ਕੀ ਘੜੀ ਸਾਡੇ ਕੋਲ ਬਰਾਮਦਗੀ ਇਹਨਾਂ ਤੋਂ ਹੋਈਏ ਤਿੰਨ ਅਸਲੇ ਜੋ ਕਿ ਪਰਤੀਵਰ ਪਿਸਟਲ ਹੈਗੇ ਉਹ ਤੇ ਨਾਲ 9 ਲਾਈਵ ਕਾਰਟ੍ਰਿਜਸ ਇੱਕ Swift ਗੱਡੀ ਤੇ ਇੱਕ ਮੋਟਰਸਾਈਕਲ ਅਸੀਂ ਰਿਕਵਰ ਕਰ ਚੁੱਕੇ ਹਾਂ ਇਹਨਾਂ ਦੇ ਮੋਬਾਈਲਸ ਵਗੈਰਾ ਜੋ ਸਾਡੇ ਕੋਲ ਮਿਲ ਰਹੇ ਹੈਗੇ ਉਹਨਾਂ ਨੂੰ ਸਾਈਬਰ ਫੋਰੈਂਸਿਕਸ ਕਰਾ ਰਿਆ ਸੀ ਜੇਲਾ ਚੋਂ ਦੋ ਦੋ ਫੋਨ ਓਪਨ ਕਰ ਦਿੱਤੇ ਗਏ ਚੁੱਕੇ ਇਹਨਾਂ ਦੇ ਇਹ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਫੜੇ ਇਹਨਾਂ ਦੇ ਵਿੱਚੋਂ ਕੁਛ ਦਾ ਪਾਸਟ ਕ੍ਰਿਮੀਨਲ ਹੈਗਾ ਜੋ ਕਿ ਸਾਨੂੰ ਪਤਾ ਲੱਗ ਚੁੱਕਿਆ ਹੈ ਕਿ ਇਹ ਅਲੱਗ-ਅਲੱਗ ਜੇਲਾ ਦੇ ਵਿੱਚ ਰਹਿ ਕੇ ਆਏ ਹਨ ਤੇ ਉਹਨਾਂ ਤੋਂ ਵੀ ਜੋ ਇਹਨਾਂ ਦਾ ਕਹਿਣਾ ਹੈਗਾ ਕਿ ਉੱਥੇ ਰਹਿਣ ਦੇ ਨਾਲ ਵੀ ਇਹਨਾਂ ਦੇ ਕ੍ਰਿਮੀਨਲ ਕਨੈਕਸ਼ਨਸ ਬਣੇ ਤੇ ਇਹ ਵੀ ਅਸੀਂ ਗੌਰ ਕਰ ਰਹੇ ਹਾਂ ਵੀ ਜਿਹੜੇ ਫੋਨਸ ਵਗੈਰਾ ਅਗਰ ਇਹਨਾਂ ਨੂੰ ਕੋਈ ਕਾਲਸ ਆਈਆਂ ਕਿੱਥੋਂ ਆਈ ਕੌਣ ਯੂਜ਼ ਕਰ ਰਿਹਾ ਸੀਗਾ ਕਿ ਉਹ ਜੇਲ੍ਹ ਦੇ ਵਿੱਚੋਂ ਸੀ ਥੈਟ ਇਜ਼ ਬੀਇੰਗ ਐਗਜ਼ਾਮਿਨਡ ਇਹ ਤੁਸੀਂ ਗੈਂਗ ਨਾਲ ਵੀ ਸੰਬੰਧ ਜੀ ਹਾਲ ਕੀ ਗੜੀ ਜਿਹੜਾ ਆ ਰਿਹਾ ਜੀ ਫਿਰੋਤੀ ਦੀ ਕਾਲ ਆਈ ਸੀ ਕਿ ਦੇ ਆਰ ਸਿੰਘ ਵੀ ਲੱਕੀ ਪਟਿਆਲ ਨੇ ਕੀਤੀ ਸੀ ਤੋ ਕਿਸ ਕਿਸ ਗੈਂਗ ਨਾਲ ਇਹਨਾਂ ਦਾ ਹੈਗਾ ਰਿਲੇਸ਼ਨ ਉਹ ਅਸੀਂ ਐਸਟੈਬਲਿਸ਼ ਕਰਦੇ ਪਹਿਲਾਂ ਕਿਉਂ ਜਿਹੜਾ ਵੱਡਾ ਪਾਸਾ ਹਾਂਜੀ ਜੋ ਇਹ ਅਸੀਂ ਲੈ ਕੇ ਆਇਆ ਜੀ ਜੇਲ੍ਹ ਦੇ ਵਿੱਚੋਂ ਉਹਨਾਂ ਦੇ ਵਿੱਚ ਹੈਗਾ ਇਹ ਲਵਪ੍ਰੀਤ ਸਿੰਘ ਹੈ ਉਹਦੇ ਤੇ ਪਹਿਲਾਂ 11 ਪਰਚੇ ਹਨ ਇਹ ਗੁਰਪ੍ਰੀਤ ਸਿੰਘ ਹੈ 4 ਪਰਚੇ ਹਨ ਇੱਕ ਹੋਰ ਗੁਰਪ੍ਰੀਤ ਜਿਹਦੇ ਤੇ 9 ਪਰਚੇ ਹਨ ਇਹ ਅਲੱਗ-ਅਲੱਗ ਜੇਲ੍ਹ ਦੇ ਵਿੱਚ ਬੰਦ ਹੈ ਠੀਕ ਹੈ ਜੇਲਾ ਦੇ ਵਿੱਚ ਕਿਹੜੇ-ਕਿਹੜੇ ਇਨਫੀਡੈਂਟਸ ਇਹ ਜੀ ਪਟਿਆਲਾ ਮੁਕਸਰ ਸ਼ੀ ਮੁਕਸਰ ਸਾਹਿਬ ਤੇ ਫਰੀਦਕੋਟ ਉੱਥੋਂ ਅਸੀਂ ਲੈ ਕੇ ਆਏ ਹਾਂ ਉਹ ਜਿਲ੍ਹਿਆਂ ਤੋਂ ਤਾਂ ਜੀ ਜੀ ਇਹ ਜੋ ਗੁਰਦੀਪ ਗੁਰਤੇਜ ਇਹਨਾਂ ਦੇ ਤੋਂ ਸਾਡੇ ਇੱਥੇ ਹੈਗੇ ਜੀ ਪਰਚੇ ਦਰਜ ਇਹ ਸਨੈਚਿੰਗ ਦਾ ਪਰਚਾ ਦਰਜ ਇਹਨਾਂ ਦੇ ਇਹ ਕਿਸ ਵਾਰ ਵੀ ਨੇ ਦੋਨੋਂ ਜਣ ਅਸਲਾ ਹੈਗਾ ਸਰ ਜੜ ਕਿੱਥੋਂ ਆਇਆ ਹੈਗਾ ਸਰ ਨਹੀਂ ਨਹੀਂ ਇਹ ਜੀ ਕੰਟਰੀ ਮੇਡ ਵੈਪਨ ਹੈ ਇਲੀਗਲ ਵੈਪਨ ਹੈਗਾ ਤਾਂ ਜੀ ਜੀ ਇਹ ਗੈਂਗਸਟਰ ਹੈਗਾ ਜੀ ਜੀ ਇਹ ਵੀ ਜੋ ਪਤਾ ਲੱਗਿਆ ਇਹ ਬਾਹਰ ਹੈਗਾ ਜੀ ਸਰ ਅਗਲੀ ਕਰਦੇ ਹਾਂ ਅਗਲੇ ਜੀ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ ਹੈ ਐਂਡ ਦੇ ਵਿਲ ਬੀ ਵਿਦ ਅਸ ਫੋਰ ਦਿ ਨੈਕਸਟ 3 ਡੇਸ ਤੇ ਅਸੀਂ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਸਾਰੇ ਟੈਕਨੀਕਲੀ ਵੀ ਅਸੀਂ ਐਵਿਡੈਂਸ ਇਸਟੈਬਲਿਸ਼ ਕਰਕੇ ਦੇ ਹੈਵ ਬੀਨ ਬੁਕਡ ਐਂਡ ਵਿਲ ਬਰੌਟ ਟੂ ਜਸਟਿਸ ਸਰ ਜਿਹੜੀ ਪੋਸਿਬਲੋਂ ਵੱਡੀ ਕਾਮਯਾਬੀ ਅਸੀਂ ਕੀਤੀ ਹੈ ਕਈ ਲੋਕ ਦੱਸਦੇ ਨਹੀਂ ਹੈਗੇ ਕਿ ਸਾਨੂੰ ਕੋਈ ਤਰੀਕਾ ਨਹੀਂ ਦਿੱਤਾ ਕੋਸੋ ਬੋਲੇ ਕਾਉਂਨਲ ਵੀ ਮਿਲੇ ਕੀ ਇਸ ਮਹਾਮੰਤਰ ਜੀ ਅਸੀਂ ਕਹਿੰਨੇ ਆ ਜੋ ਵੀ ਕ੍ਰਾਈਮ ਹੁੰਦਾ ਉਹਨੂੰ ਛੁਪਾਓ ਸਾਡੇ ਤੱਕ ਲੈ ਕੇ ਆਓ ਅਸੀਂ ਪਿੱਛੇ ਸੀ ਵੀ ਇੱਕ ਫਿਰੋਤੀ ਦਾ ਇਦਾਂ ਹੀ ਮਾਮਲਾ ਸਾਹਮਣੇ ਆਇਆ ਸੀਗਾ ਉਹ ਵੀ ਅਸੀਂ ਟ੍ਰੇਸ ਕਰ ਲਿਆ ਸੀਗਾ ਬੰਦੇ ਵੀ ਅਰੈਸਟ ਹੋਏ ਸਾਰਾ ਮਾਮਲਾ ਕਲੀਅਰ ਹੋਇਆ ਇਹ ਵੀ ਸਾਡੇ ਕੋਲ ਆਇਆ ਤੇ ਇਹ ਵੀ ਅਸੀਂ ਟ੍ਰੇਸ ਕਰ ਲਿਆ ਬੰਦੇ ਅਰੈਸਟ ਵੀ ਹੋ ਗਏ ਜਰੂਰ ਸਾਡੀ ਟੀਮ ਬਹੁਤ ਕਾਬਿਲ ਹੈਗੀ ਤੇ ਜੋ ਵੀ ਕ੍ਰਾਈਮ ਹੁੰਦਾ ਆਲਮੋਸਟ ਸਾਰਾ ਸਾਰਾ ਸਾਡਾ ਟ੍ਰੇਸਡ ਹੈ ਵਿਥਿਨ ਦੀ ਬੈਸਟ ਪੋਸੀਬਲ ਟਾਈਮ ਪੋਸੀਬਲ ਜੀ ਟੋਟਲ ਅਸੀਂ 8 ਨੋਮੀਨੇਟ ਕਰਕੇ ਤੇ ਲੈ ਕੇ ਆਏ ਇਸਕੇ ਉਸਕੇ